ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਬਹੁਤ ਦਿਨਾਂ ਬਾਅਦ ਅੱਜ ਧੁੱਪ ਆਪਣੇ ਪੰਜਾਬ ਦੇ ਵਿੱਚ ਨਿਕਲੀ ਹੈ, ਤਕਰੀਬਨ ਛੇ ਸੱਤ ਦਿਨਾਂ ਬਾਅਦ। ਸਪਰੇਹਾਂ ਵਗੈਰਾ ਦਾ ਕੰਮ ਰੁਕਿਆ ਹੋਇਆ ਸੀਗਾ, ਕਿਉਂਕਿ ਸਾਗੜ ਅਤੇ ਬਿਨਾਂ ਧੁੱਪ ਤੋਂ ਆਪਾਂ ਸਪਰੇਅ ਜੇਕਰ ਕਰਦੇ ਹਾਂ ਤਾਂ ਆਪਾਂ ਨੂੰ ਉਨੇ ਰਿਜ਼ਲਟ ਨਹੀਂ ਮਿਲਦੇ ਉਹ ਚੀਜ਼ ਦੇ। ਅਤੇ ਕਿਸਾਨ ਵੀਰੋ, ਮੈਂ ਤੁਹਾਨੂੰ ਇੱਕ ਚੀਜ਼ ਬਹੁਤ ਹਰ ਇੱਕ ਵੀਡੀਓ 'ਚ ਕਹਿਣਾ ਗੁੱਲੀ ਡੰਡੇ ਵਾਲੀ ਦੇ ਵਿੱਚ ਵੀ ਵੀਰੇ, ਜੇਕਰ ਆਪਾਂ ਸਪਰੇਅ ਕਰਨੀ ਆ, ਮੌਸਮ ਦੇਖ ਕੇ ਸਪਰੇਅ ਕਰੋ, ਕਿਉਂਕਿ ਸਾਗੜ ਵਾਲੇ ਮੌਸਮ ਦੇ ਵਿੱਚ ਜੇ ਆਪਾਂ ਸਪਰੇਅ ਕਰਦੇ ਹਾਂ, ਰਾਤ ਨੂੰ ਵੀ ਸਾਗੜ ਪੈਂਦੀ ਹੈ, ਓਵਰਡੋਜ਼ ਹੋ ਜਾਂਦੀ ਹੈ, ਕਈ ਵਾਰ ਸਟਰੋਂਗ ਸਾਲਟ ਹੁੰਦਾ ਤਾਂ ਦੇਖੋ ਕਣਕ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ, ਆਪਾਂ ਇੱਕ ਆਹ ਖੇਤ ਦੇਖਿਆ ਸੀਗਾ, ਆਪਣੇ ਗੁਆਂਢੀਆਂ ਦੀ ਖੇਤ ਹੈ। ਇਹਨਾਂ ਨੇ ਕਿਸਾਨ ਵੀਰੋ Acm nine ਦੇ ਨਾਲ two four D ਡੇਢ ਸੌ ਗ੍ਰਾਮ ਐਮ ਐਲ ਪਾ ਕੇ ਕਰਤੀ। ਚਲੋ ਕਰਨੀ ਵੀ ਚਾਹੀਦੀ ਸੀ, ਕਿਉਂਕਿ ਗੁੱਲੀ ਡੰਡਾ ਹੈਗਾ ਸੀਗਾ ਖੇਤ ਦੇ ਵਿੱਚ ਅਤੇ ਇਹਨਾਂ ਨੂੰ ਇੱਦਾਂ ਸੀਗਾ ਵੀ ਆਪਣੇ ਖੇਤ ਦੇ ਵਿੱਚੋਂ ਗੁੱਲੀ ਡੰਡਾ ਜਿਹੜਾ ਉਹ ਪ੍ਰੋਪਰ ਤਰ੍ਹਾਂ ਨਾਲ ਖਤਮ ਹੋ ਜਾਊਗਾ। ਪਰ ਦਵਾਈ ਨੇ ਇੰਨਾ ਕੁ ਜ਼ਿਆਦਾ ਇਫੈਕਟ ਪਾਇਆ ਕਿਸਾਨ ਵੀਰੋ ਫਸਲ ਦੇ ਉੱਪਰ, ਸਾਰੀ ਦੀ ਸਾਰੀ ਕਣਕ ਸੜ ਕੇ ਸੁਆਹ ਹੋਣ ਵਾਲਾ ਕੰਮ ਹੋਇਆ ਪਿਆ, ਕਿਉਂਕਿ ਇੱਕ ਤਾਂ ਡੋਜ਼ ਓਵਰ ਹੋ ਗਈ, ਡਬਲ ਸਾਲਟ, ਤਿੰਨ ਸਾਲਟ ਇਕੱਠੇ ਹੋ ਗਏ। ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ, ਇੱਕ two four D ਦਾ, ਦੋ ਟੌਪਿਕ ਵਾਲੇ ਹੋ ਗਏ, ਮੰਨ ਲਓ Acm nine ਵਾਲੇ, ਵਿੱਚ ਮੈਟਰੀਬਿਊਜ਼ਨ, ਵਿੱਚ ਕਲਡੀਨਾ ਫੋਪ। ਅਤੇ ਉੱਧਰੋਂ ਕਿਸਾਨ ਵੀਰੋ ਸ਼ਾਮ ਨੂੰ ਸਗੜ ਦਾ ਬਹੁਤ ਜ਼ਿਆਦਾ ਮੌਸਮ ਸੀਗਾ। ਇਹ ਸਪਰੇਅ ਕਿਸਾਨ ਵੀਰੋ ਇਹੋ ਜਿਹੀ ਆ, ਮੇਰੇ ਨਾਲ ਖੁਦ ਇੱਦਾਂ ਹੀ ਬਣਿਆ। ਮੈਂ ਮੈਟਰੀਬਿਊਜ਼ਨ ਪਲੱਸ ਐਕਸੀਅਲ ਕਰੀ ਸੀਗੀ ਅਤੇ ਉੱਤੇ ਪੈ ਗਿਆ ਮੀਂਹ, ਸਾਰੀ ਕਣਕ ਦੇ ਵਿੱਚ ਕਿਸਾਨ ਵੀਰੋ ਗਲੀਆਂ ਕੱਢਣ ਵਾਲੀਆਂ ਕਰਤੀਆਂ ਸੀਗੀਆਂ, ਇੰਨਾ ਕੁ ਪੱਤਿਆਂ 'ਤੇ ਮਾੜਾ ਅਸਰ ਪਿਆ। ਅਤੇ ਕਿਸਾਨ ਵੀਰੋ, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲਾਂ ਸਮਝਾਉਣਾ ਵੀ ਸਪਰੇਅ ਹਮੇਸ਼ਾ ਗੁੱਲੀ ਡੰਡੇ ਦੀ ਸਪਰੇਅ ਆ ਜਿਹੜੀ ਵੀ, ਉਹਨੂੰ ਧੁੱਪ ਦੇ ਵਿੱਚ ਕਰੋ, ਧੁੱਪ ਦੀ ਤਰਜੀਹ ਦਿਓ। ਘੱਟੋ ਘੱਟ ਦੋ ਘੰਟੇ ਜੇ ਤਿੰਨ ਘੰਟੇ ਤੁਸੀਂ ਧੁੱਪ ਦੇ ਵਿੱਚ ਸਪਰੇਅ ਕਰਤੀ, ਤੁਹਾਡੇ ਜਿਹੜਾ ਮੰਨ ਕੇ ਮਾੜਾ ਅਸਰ ਹੋਣਾ ਕਣਕ ਦੇ ਉੱਪਰ ਉਹ ਬਿਲਕੁਲ ਵੀ ਨਹੀਂ ਹੋਊਗਾ। ਹੁਣ ਤੁਸੀਂ ਐਂ ਦੇਖ ਸਕਦੇ ਹੋ ਕਿਸਾਨ ਵੀਰੋ, ਸਾਰੀ ਕਣਕ ਦਾ ਜਿਹੜਾ ਮਤਲਬ ਕਿ ਉੱਤੋਂ ਪੱਤੇ ਪੀਲੇ ਪੈ ਚੁੱਕੇ ਨੇ ਅਤੇ ਹੁਣ ਇਸ ਨੂੰ ਠੀਕ ਕਰਨ ਦੇ ਲਈ ਹੁਣ ਉੱਪਰ ਫੰਗੀਸਾਈਡ ਵੀ ਕਰਦੇ ਕਰ ਸਕਦਾ ਬਾਈ, ਜਾਂ ਯੂਰੀਆ ਡਾਈ ਦੀ ਸਪਰੇਅ ਵੀ ਕਰ ਸਕਦੇ ਨੇ, ਮੈਗਨੀਜ਼ ਦੀ ਸਪਰੇਅ ਵੀ ਹੋਊਗੀ ਇਹਦੇ 'ਤੇ, ਤਾਂ ਕਿੰਨੇ ਖਰਚੇ ਵਧ ਜਾਣਗੇ ਕਿਸਾਨ ਵੀਰੋ। ਉਹਦੇ ਨਾਲੋਂ ਭਲਾ ਇਹ ਸੀਗਾ ਵੀ ਆਪਾਂ ਦੋ ਤੋਂ ਤਿੰਨ ਦਿਨ ਕਿਸਾਨ ਵੀਰੋ ਵੇਟ ਕਰ ਸਕਦੇ ਸੀਗੇ।
ਅਤੇ ਇਹ ਸਪਰੇਹਾਂ ਕਿਸਾਨ ਵੀਰੋ ਇੰਨੀਆਂ ਸਟਰੋਂਗ ਨੇਗੀਆਂ। ਇੱਕ ਹੋਰ ਵੀ ਪ੍ਰੋਬਲਮ ਹੋਈ ਹੈ ਕਿਸਾਨ ਵੀਰਾਂ ਦੇ ਕੋਲ, ਜਿੱਦਾਂ ਆਪਾਂ ਵੱਡੇ ਪੰਪ ਨਾਲ ਸਪਰੇਅ ਕਰਦੇ ਹਾਂ, ਪੰਪ ਦੇ ਵਿੱਚ ਦਵਾਈ ਰਹਿ ਗਈ। ਦਵਾਈ ਰਹਿਣ ਨਾਲ ਕਿਸਾਨ ਵੀਰੋ ਇਹ ਸਾਰੇ ਖੇਤ ਦੇ ਵਿੱਚ ਉਹਨਾਂ ਨੇ ਪਤਲਾ ਪਤਲਾ ਫੁਹਾਰਾ ਮਾਰਤਾ, ਡਬਲ ਫੁਹਾਰਾ ਹੋ ਗਿਆ, ਉਹਦੇ ਕਰਕੇ ਜ਼ਿਆਦਾ ਹੀ ਨੁਕਸਾਨ ਹੋਇਆ। ਜਿੱਥੇ ਬਾਹਲਾ ਜ਼ਿਆਦਾ ਤੇਜ਼ ਪ੍ਰੈਸ਼ਰ ਨਾਲ ਕਣਕ ਮਤਲਬ ਕਿ ਬਿਲਕੁਲ ਖਰਾਬ ਹੋ ਗਈ ਕਿਸਾਨ ਵੀਰੋ ਵਿੱਚੋਂ। ਇਹ ਹੁਣ ਤੁਸੀਂ ਇਹੀ ਸਾਵਧਾਨੀ ਜ਼ਰੂਰ ਵਰਤਿਓ ਕਿਸਾਨ ਵੀਰੋ, ਬਿਨਾਂ ਧੁੱਪ ਤੋਂ ਸਪਰੇਅ ਨਾ ਕਰੋ, ਬਿਲਕੁਲ ਵੀ ਸਪਰੇਅ ਨਾ ਕਰੋ ਬਿਨਾਂ ਧੁੱਪ ਤੋਂ। ਅਤੇ ਬਾਕੀ ਹੋਰ ਜਿਹੜੀਆਂ ਸਪਰੇਹਾਂ ਨੇ, ਜਿੱਦਾਂ ਐਟਲਾਂਟਿਸ ਹੋਈ ਕਿਸਾਨ ਵੀਰੋ ਜਾਂ ਇਹ ਇਹ ਤੁਸੀਂ ਇੱਕ ਇਹਨਾਂ 'ਚ ਹੋਰ ਚੀਜ਼ ਨੋਟ ਕਰਨੀ ਕਿਸਾਨ ਵੀਰੋ, ਜਦੋਂ ਇਹ ਉੱਪਰ ਸਪਰੇਅ ਕਰਨੀ ਖੇਤ ਦੇ ਵਿੱਚ ਗਿੱਲ ਜ਼ਿਆਦਾ ਨਾ ਹੋਵੇ, ਨਾ ਜ਼ਿਆਦਾ ਘੱਟ ਹੋਵੇ। ਇਹ ਵੀ ਬਹੁਤ ਵੱਡਾ ਕਾਰਨ ਆ ਫਸਲ ਖਰਾਬ ਹੋਣ ਦਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਅਤੇ ਤੁਸੀਂ ਸਾਵਧਾਨੀਆਂ ਜ਼ਰੂਰ ਵਰਤਿਓ ਕਿਸਾਨ ਵੀਰੋ। ਆਹ ਸਾਗੜ ਅਤੇ ਓਵਰਡੋਜ਼ ਨਹੀਂ ਇਹਦੀ ਬਿਲਕੁਲ ਵੀ ਪਾਉਣੀ, ਅਤੇ ਨਾ ਇੱਕ ਹੋਰ ਧਿਆਨ ਰੱਖਣਾ ਤੁਸੀਂ ਨੇ ਵੀ ਜ਼ਿਆਦਾ ਗਿੱਲ ਵੀ ਨਾ ਹੋਵੇ, ਜ਼ਿਆਦਾ ਸੁੱਕੀ ਵੀ ਨਾ ਹੋਵੇ ਜ਼ਮੀਨ। ਇਹ ਤਿੰਨ ਚਾਰ ਚੀਜ਼ਾਂ ਦਾ ਕਿਸਾਨ ਵੀਰੋ ਤੁਸੀਂ ਪ੍ਰੋਪਰ ਖਿਆਲ ਰੱਖਿਓ। ਇਹ ਮੈਂ ਤਾਂ ਹੀ ਸਪੈਸ਼ਲ ਵੀਡੀਓ ਪਾਈ ਹੈ ਵੀ ਬਹੁਤ ਸਾਰੇ ਕਿਸਾਨ ਵੀਰਾਂ ਦੇ ਨਾਲ ਇਹ ਚੀਜ਼ ਦਾ ਨੁਕਸਾਨ ਹੁੰਦਾ। ਪਰ ਇਹਦੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਕਿਸਾਨ ਵੀਰੋ, ਜਦੋਂ ਇਹ ਫਟਾਰੇ ਦੇ ਟਾਈਮ ਇਹੋ ਜਿਹਾ ਕੁਛ ਹੋ ਜਾਂਦਾ ਨਾ, ਤਾਂ ਕਣਕ ਦੁਬਾਰੇ ਫਟਾਰਾ ਵੀ ਲੈ ਲੈਂਦੀ ਆ ਅਤੇ ਵਧੀਆ ਫਟਾਰਾ ਵੀ ਕਰ ਲੈਂਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਪਰ ਜਦੋਂ ਕਿਸਾਨ ਵੀਰੋ ਇਹ ਜਾ ਕੇ ਉੱਪਰਲੀ ਸਟੇਜ 'ਤੇ ਕਣਕ ਇੱਦਾਂ ਹੋ ਜਾਂਦੀ ਹੈ, ਫਿਰ ਬਹੁਤ ਨੁਕਸਾਨ ਹੋ ਜਾਂਦਾ। ਹੁਣ ਚਲੋ ਨੋਰਮਲੀ ਇਹਨੇ ਦਸ ਕੁ ਦਿਨ ਦੇ ਵਿੱਚ ਵਿੱਚ ਰਿਕਵਰ ਹੋ ਜਾਣਾ ਗਾ, ਕੋਈ ਵੀ ਸਪਰੇਅ ਕਰਦੇ ਨੇ ਚਾਹੇ ਇਹਨੇ ਆਪਦੇ ਆਪ ਰਿਕਵਰ ਹੋ ਜਾਣਾ। ਪਰ ਖਿਆਲ ਜ਼ਰੂਰ ਰੱਖੋ ਕਿਸਾਨ ਵੀਰੋ, ਕਿਉਂਕਿ ਛੇ ਮਹੀਨਿਆਂ ਦੀ ਮਿਹਨਤ ਆ, ਜੇ ਆਪਾਂ ਜ਼ਿਆਦਾ ਕੋਈ ਦਿੱਕਤ ਵਾਲੀ ਚੀਜ਼ ਇਹਦੇ 'ਤੇ ਕਰਤੀ ਫਿਰ ਆਪਾਂ ਨੂੰ ਨੁਕਸਾਨ ਜ਼ਿਆਦਾ ਦੇਖਣਾ ਪਊਗਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਕਿਰਪਾ ਕਰਕੇ ਸਾਵਧਾਨੀ ਜ਼ਰੂਰ ਵਰਤੋ। ਧੰਨਵਾਦ।